Patiala ਦੇ ਵੋਟਰਾਂ ਦੀ ਤੇ Patiala ਦੇ ਨਿਵਾਸੀਆਂ ਦੀ ਜਾਨ ਦੀ ਕੀਮਤ ਕਿੰਨੀ ਹੈ? ਜ਼ੀਰੋ ਹੈ ਔਰ ਸਿਰਫ ਔਰ ਸਿਰਫ ਜ਼ੀਰੋ ਹੀ ਦਿਖਾਈ ਦੇ ਰਹੀ ਹੈ। ਅਜਿਹੀਆਂ ਗੱਲਾਂ ਸ਼ਾਇਦ ਤੁਹਾਨੂੰ ਚੁੱਭਣਗੀਆਂ ਤਾਂ ਜ਼ਰੂਰ, ਪਰ ਤੁਹਾਨੂੰ ਸੋਚਣ ਤੇ ਵਿਚਾਰਨ ਤੇ ਮਜਬੂਰ ਜ਼ਰੂਰ ਕਰ ਦੇਣਗੀਆਂ। ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ kushagargogia। ਗੱਲ ਕਰੀਏ ਪਿਛਲੇ ਸਾਲ Patiala ਦੇ ਵਿੱਚ ਬਾੜ ਕਾਰਨ ਜੋ ਹਾਲ ਹੋਇਆ ਸੀਗਾ, ਉਸ ਚੀਜ਼ ਤੋਂ ਹਰ ਇੱਕ ਬੰਦਾ ਵਾਕਿਫ ਹੈ, ਪਰ ਫਿਰ ਵੀ ਇਸ ਉੱਤੇ ਕੋਈ ਚਰਚਾ ਨਹੀਂ ਹੋ ਰਹੀ, ਇਸ ਉੱਤੇ ਕੋਈ ਗੱਲਬਾਤ ਨਹੀਂ ਹੋ ਰਹੀ। ਅੱਜ ਦੀ ਇੱਕ ਖਾਸ ਰਿਕੁਐਸਟ ਉੱਤੇ ਮੇਰੀ ਇਸ ਵੀਡੀਓ ਨੂੰ ਅੱਖਾਂ ਮੀਚ ਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਤੇ Patiala ਦੇ ਹਰ ਇੱਕ ਨਿਵਾਸੀ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਐਕਸਕਲੂਸਿਵ ਸਟੋਰੀ ਤੁਹਾਨੂੰ ਸੋਚ ਵਿਚਾਰ ਕਰਨ ਤੇ ਮਜਬੂਰ ਕਰ ਦੇਗੀ ਤੇ ਜਾਗਰੂਕ ਕਰਨ ਵਾਸਤੇ ਵੀ ਆਪਣੇ ਆਪ ਨੂੰ ਮਜਬੂਰ ਕਰ ਦੇਵੇਗੀ। ਗੱਲ ਕਰੀਏ ਪਿਛਲੇ ਸਾਲ Patiala ਦੇ ਵਿੱਚ ਬਾੜ ਨੇ ਜੋ ਤਬਾਹੀ ਮਚਾਈ, ਉਸ ਤੋਂ ਬਾਅਦ ਸ਼ਾਇਦ ਜੇਕਰ ਹੁਣ ਵੀ ਆਪਾਂ ਇਸ ਮੁੱਦੇ ਉੱਤੇ ਗੱਲਬਾਤ ਨਾ ਕੀਤੀ ਤਾਂ ਆਖਰ ਫਿਰ ਤਾਂ ਜਾਨ ਦੀ ਕੀਮਤ ਜ਼ੀਰੋ ਹੀ ਹੋਏਗੀ ਤੇ ਜ਼ੀਰੋ ਹੀ ਮੰਨੀ ਜਾਏਗੀ। ਗੱਲ ਕਰੀਏ ਪਿਛਲੇ ਸਾਲ Patiala ਦੇ ਵਿੱਚ ਬਹੁਤ ਮਹਿੰਗੀਆਂ ਕਲੋਨੀਆਂ ਜਿਵੇਂ ਕਿ ਅਰਬਨ ਸਟੇਟ ਹੋ ਗਿਆ, ਇਸ ਦੇ ਨੇੜੇ ਤੇੜੇ ਦੀਆਂ ਚਿਨਾਰ ਬਾਗ, ਫਰੈਂਡਸ ਇਨਕਲੇਵ ਤੇ ਹੋਰ ਵੀ ਕਈ ਕਲੋਨੀਆਂ ਜਿੱਥੇ ਕਿ ਲੋਕੀ ਰਹਿੰਦੇ ਨੇ, ਉੱਥੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਬਾੜ ਕਾਰਨ, ਪਰ ਫਿਰ ਵੀ ਉੱਥੇ ਨਾ ਤਾਂ ਕੋਈ ਮੁਆਵਜ਼ਾ ਮਿਲਿਆ ਤੇ ਉਸ ਤੋਂ ਬਾਅਦ ਇਸ ਸਾਲ ਵੀ ਕਿੰਨਾ ਕੁ ਤੁਹਾਡੇ ਬਾਰੇ ਗੌਰ ਕੀਤਾ ਜਾ ਰਿਹਾ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਉੱਤੇ ਨਾ ਤਾਂ ਕੋਈ ਮੀਡੀਆ ਚੈਨਲ ਗੱਲ ਕਰ ਰਿਹਾ ਤੇ ਨਾ ਹੀ ਕੋਈ ਅਖਬਾਰਾਂ ਦੇ ਵਿੱਚ ਖਾਸ ਤੌਰ ਤੇ ਕੁਐਸਚਨਿੰਗ ਰੇਜ਼ ਹੋ ਰਹੀ ਹੈ ਸਰਕਾਰ ਉੱਤੇ। ਇਲੈਕਸ਼ਨਾਂ ਉੱਤੇ ਬੜੇ ਜੋਰਾਂ ਸ਼ੋਰਾਂ ਨਾਲ ਧਿਆਨ ਦਿੱਤਾ ਜਾ ਰਿਹਾ ਸੀ ਤੇ ਬਾਜ ਵਰਗੀ ਨਿਗਾਹ ਤਾਂ ਰੱਖੀ ਜਾ ਰਹੀ ਸੀ, ਪਰ ਇਸ ਮੁੱਦਿਆਂ ਉੱਤੇ ਕੌਣ ਸੋਚੇਗਾ ਤੇ ਕੌਣ ਗੱਲ ਕਰੇਗਾ? ਇੱਕ ਵਾਰ ਪਿਛਲੇ ਸਾਲ ਦੀ ਤੁਹਾਨੂੰ ਯਾਦਾਂ ਤਾਜ਼ਾ ਕਰ ਦਵਾਂ ਮੈਂ, ਇਸ ਸਕਰੀਨ ਦੇ ਉੱਤੇ ਇੱਕ ਵਾਰ ਪਿਛਲੇ ਸਾਲ ਦੀਆਂ ਤਸਵੀਰਾਂ ਦੇਖ ਲਓ ਬਾੜ ਦੀਆਂ। ਇਹ ਤਸਵੀਰਾਂ ਦੇਖ ਕੇ ਸ਼ਾਇਦ ਤੁਹਾਨੂੰ ਕੁਝ ਚੀਜ਼ਾਂ ਯਾਦ ਆ ਗਈਆਂ ਹੋਣੀਆਂ ਕਿ ਪਿਛਲੇ ਸਾਲ ਕਿੰਨਾ ਡਰ ਤੇ ਸਹਿਮ ਦਾ ਮਾਹੌਲ ਸੀਗਾ ਤੇ ਕਿੰਨੀ ਕੁ ਤਬਾਹੀ ਮਚੀ ਸੀਗੀ। ਪਰ ਇਸ ਸਾਲ ਵੀ ਹੁਣ ਤੱਕ Patiala ਦੇ ਜਿਹੜੇ ਨਵੇਂ ਡੀਸੀ ਅਪੁਆਇੰਟ ਹੋਏ ਨੇ, ਉਹਨਾਂ ਤੋਂ ਜੇਕਰ ਪੁੱਛੀਏ ਸਵਾਲ ਤਾਂ ਹੁਣ ਤੱਕ ਸਿਰਫ ਇੱਕ ਵਾਰ ਦੌਰਾ ਕੀਤਾ ਗਿਆ, ਜਿਸ ਬਾਰੇ ਜਰਨਲਿਸਟ ਐਸੋਸੀਏਸ਼ਨ ਵਿੱਚ ਖਬਰ ਆਫੀਸ਼ੀਅਲ ਐਡਮਿਨਿਸਟ੍ਰੇਸ਼ਨ ਵੱਲੋਂ ਪਾਈ ਗਈ ਸੀਗੀ ਕਿ ਇੱਕ ਵਾਰ Patiala ਦੇ ਡੀਸੀ ਵੱਲੋਂ ਇਸ ਚੀਜ਼ ਉੱਤੇ ਦੌਰਾ ਕੀਤਾ ਗਿਆ, ਪਰ ਇਸ ਵਾਸਤੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਅਜਿਹੀ ਕੋਈ ਵੀ ਖਬਰ ਸਾਹਮਣੇ ਨਹੀਂ ਆਈ। Patiala ਦੇ ਵਿੱਚ ਹੈਰੀਟੇਜ ਸਟਰੀਟ ਦਾ ਵੀ ਜਿਹੜਾ ਮਾਮਲਾ ਬੜਾ ਉੱਠਿਆ ਸੀਗਾ, ਉਸ ਦੇ ਵਿੱਚ ਕਰੋੜਾਂ ਰੁਪਏ ਦੀ ਰਾਸ਼ੀ ਦਾ ਪ੍ਰੋਜੈਕਟ ਪਾਸ ਹੋਇਆ ਸੀਗਾ ਤੇ ਉਸ ਦੇ ਉੱਤੇ ਹੁਣ ਤੱਕ ਜਿਹੜੀ ਕਹਿ ਲਈਏ ਗਰਾਊਂਡ ਰਿਐਲਿਟੀ ਦਿਖਾ ਦਈਏ ਤਾਂ ਜ਼ੀਰੋ ਹੈ ਸਿਰਫ। ਇੰਨੇ ਕਰੋੜਾਂ ਰੁਪਏ ਦਾ ਘਪਲਾ ਕਿੱਥੇ ਗਿਆ ਤੇ ਕਿੱਥੇ ਰਹਿ ਗਿਆ, ਇਹ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ। ਡੈਡਲਾਈਨ ਪਹਿਲਾਂ 2021 ਦੀ ਦਿੱਤੀ ਗਈ ਸੀਗੀ, ਫਿਰ 2022 ਦੀ ਦਿੱਤੀ ਗਈ ਸੀਗੀ, ਪਰ ਹੁਣ ਤੱਕ ਉਹ ਹੈਰੀਟੇਜ ਵਾਲਾ ਕੰਪਲੀਟ ਹੀ ਨਹੀਂ ਹੋਇਆ ਤੇ ਬੜੀ ਨਦੀ ਤੇ ਛੋਟੀ ਨਦੀ ਦਾ ਕੋਈ ਪੱਕੀ ਡਿਵੈਲਪਮੈਂਟ ਨਹੀਂ ਹੋਈ। ਸਾਈਡਾਂ ਤੇ ਜਿਹੜੇ ਉਸ ਨੂੰ ਪੱਕਾ ਕੀਤਾ ਜਾਣਾ ਸੀਗਾ, ਸੀਮੈਂਟਡ ਕੀਤਾ ਜਾਣਾ ਸੀ, ਉਸ ਚੀਜ਼ ਨੂੰ ਕਿਤੇ ਵੀ ਨਹੀਂ ਦੇਖਿਆ ਗਿਆ। ਜੇਕਰ ਮੈਂ ਝੂਠ ਬੋਲ ਰਿਹਾ, ਹੋ ਸਕਦਾ ਮੈਨੂੰ ਸ਼ਾਇਦ ਇਹ ਵੀਡੀਓ ਡਿਲੀਟ ਕਰਨੀ ਪੈ ਜਾਵੇ ਜੇਕਰ ਕੋਈ ਮੈਨੂੰ ਐਵੀਡੈਂਸ ਪ੍ਰੂਫ ਕਰ ਦੇਵੇ, ਪਰ ਮੈਂ ਇੱਕ ਵਾਰ ਐਵੀਡੈਂਸ ਜ਼ਰੂਰ ਪ੍ਰੂਫ ਕਰ ਦੇਵਾਂ, ਜੋ ਕਿ ਹੁਣੀ ਗਰਾਊਂਡ ਰਿਐਲਿਟੀ ਤੇ ਮੈਂ ਇਹ ਕਲਿੱਪਸ ਖਿੱਚ ਕੇ ਲਿਆਇਆ ਤੁਹਾਡੇ ਸਾਰਿਆਂ ਲਈ। ਸ਼ਾਇਦ ਸਪੈਸ਼ਲੀ ਇਹ ਕਲਿੱਪਸ ਦੇਖਣ ਵਾਲੀਆਂ ਨੇ ਕਿ ਆਖਿਰ ਗਰਾਊਂਡ ਰਿਐਲਿਟੀ ਉੱਥੇ ਕੀ ਕਹਿ ਰਹੀ ਹੈ। ਸੋ ਗਰਾਊਂਡ ਰਿਐਲਿਟੀ ਇਹੀ ਦੱਸ ਰਹੀ ਹੈ ਕਿ ਤੁਹਾਡੇ ਵੋਟਰਾਂ ਦੀ ਤੇ ਜਾਨ ਦੀ ਕੀਮਤ ਸਿਰਫ ਔਰ ਸਿਰਫ ਜ਼ੀਰੋ ਹੈ। ਪੰਜਾਬ ਤੋਂ ਗੱਲ ਕਰੀਏ 92 ਸੀਟਾਂ ਜਿਤਾਈਆਂ ਸੀਗੀਆਂ Patiala ਦੇ ਜਾਂ ਹੋਰ ਵੀ ਡਿਸਟ੍ਰਿਕਟ ਦੇ ਜਿਹੜੇ ਨਿਵਾਸੀਆਂ ਨੇ, ਕਿਉਂਕਿ ਉਹਨਾਂ ਨੂੰ ਸਿਰਫ ਔਰ ਸਿਰਫ ਇਸ ਚੀਜ਼ ਤੇ ਭਰੋਸਾ ਸੀ ਕਿ ਆਮ ਆਦਮੀ ਪਾਰਟੀ ਦਾ ਇਹੀ ਏਜੰਡਾ ਸੀ ਕਿ ਕਰਪਸ਼ਨ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਭਰਤੀ ਕੀਤਾ ਜਾਏਗਾ। ਪਰ ਇਹ ਪ੍ਰੋਜੈਕਟ ਵਾਲੇ ਬੰਦਿਆਂ ਨੂੰ ਕਿਤੇ ਜੇਲ੍ਹਾਂ ਦੇ ਵਿੱਚ ਨਾ ਤਾਂ ਦੇਖਿਆ ਜਾ ਰਿਹਾ ਤੇ ਨਾ ਇਹਨਾਂ ਦੀ ਕੋਈ ਗੱਲ ਕਰ ਰਿਹਾ। ਗੱਲ ਕਰੀਏ ਪਰ 92 MLA ਹੋ ਸਕਦਾ ਹੈ ਸ਼ਾਇਦ ਘੱਟ ਵੀ ਗਏ ਹੋਣ, ਹੋ ਸਕਦਾ ਸ਼ਾਇਦ Patiala ਤੋਂ ਵਰਕਰ ਵੀ ਗਏ ਹੋਣ, ਜ਼ਿਆਦਾ ਵਰਕਰ ਗਏ ਹੋਣ ਤੇ MLAs ਘੱਟ ਗਏ ਹੋਣ, ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ ਸੀਗਾ ਉੱਥੇ ਧਰਨਾ ਦੇਣ ਲਈ। ਪਰ ਇਹ ਗੱਲਾਂ ਉੱਤੇ ਕੌਣ ਗੌਰ ਕਰੇਗਾ, Patiala ਦੇ ਨਿਵਾਸੀ, ਪੰਜਾਬ ਸਰਕਾਰ ਜਾਂ Patiala ਦੀ ਐਡਮਿਨਿਸਟ੍ਰੇਸ਼ਨ? ਇਹ ਇੱਕ ਬਹੁਤ ਵੱਡਾ ਕੁਐਸਚਨ ਰੇਜ਼ ਹੁੰਦਾ ਹੈ। ਜੇਕਰ ਪਿਛਲੀ ਵਾਰ ਵਾਂਗ ਵੀ ਇਹੀ ਹਾਲ ਰਿਹਾ ਤਾਂ ਇਸ ਵਾਰ Patiala ਦਾ ਕਿਆ ਹਾਲ ਹੋਏਗਾ, ਇਸ ਬਾਰੇ ਤੁਸੀਂ ਹੁਣੀ ਇਨ ਫਿਊਚਰ ਸੋਚ ਸਕਦੇ ਹੋ। ਹਾਲਾਂਕਿ ਅੱਜ ਪਹਿਲੀ ਵਾਰ ਬਾਰਿਸ਼ ਪਈ ਹੈ ਜਿਸ ਦੇ ਵਿੱਚ Patiala badi nadi ਦੀ ਇਹ ਮੈਂ ਜਿਹੜੇ ਕਲਿੱਪਸ ਤੁਹਾਡੇ ਨਾਲ ਸਾਂਝੇ ਕੀਤੇ ਨੇ ਪਹਿਲਾਂ, ਇਹ ਤਾਂ ਹੀ ਤੁਹਾਨੂੰ ਪੇਸ਼ ਕੀਤੇ ਆ ਕਿ Patiala ਦੀ badi nadi ਦਾ ਇਹ ਹਾਲ ਹੋਇਆ ਇਸ ਵੇਲੇ। ਤੇ ਇਸ ਦੇ ਵਿੱਚ ਜਿਹੜੇ ਕਲਿੱਪਸ ਦੇ ਵਿੱਚ ਇੱਕ ਬ੍ਰਿਜ ਤੁਹਾਨੂੰ ਦਿਖਿਆ, ਇਹ ਬ੍ਰਿਜ ਉਹੀ ਹੈ ਜਿਸ ਦੇ ਉੱਤੇ ਸਾਫ਼ ਤੌਰ ਤੇ ਕਹੀਏ ਤਾਂ ਪੈਚ ਵਰਕ ਕੀਤਾ ਗਿਆ ਸੀਗਾ ਪਿਛਲੇ ਵਾਰ ਵਾਂਗ, ਕਿਉਂਕਿ ਪਿਛਲੀ ਵਾਰ ਇਹ ਬ੍ਰਿਜ ਵਿੱਚ ਪਾੜ ਪੈ ਗਿਆ ਸੀਗਾ। ਪਾੜ ਪੈਣ ਤੋਂ ਬਾਅਦ ਇਸ ਦੇ ਵਿੱਚ ਪੈਚ ਵਰਕ ਹੀ ਕੀਤਾ ਗਿਆ ਸੀਗਾ। ਇਹ ਪੈਚ ਵਰਕ ਇਸ ਕਰਕੇ ਕੀਤਾ ਗਿਆ ਸੀਗਾ ਤਾਂ ਜੋ ਇਸ ਦੇ ਉੱਤੇ ਆਵਾਜਾਈ ਫਿਰ ਤੋਂ ਸ਼ੁਰੂ ਹੋ ਸਕੇ। ਪਰ ਉਸ ਉੱਤੇ ਕਿਸੇ ਨੇ ਗੌਰ ਨਹੀਂ ਕੀਤਾ ਕਿ Patiala ਦੇ ਵਿੱਚ ਜਿਹੜੀ ਬਾੜ ਆਉਣ ਤੋਂ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਤੇ ਡਰ ਦੇ ਸਹਿਮ ਨੂੰ, ਮਾਹੌਲ ਨੂੰ ਠੰਡਾ ਕੀਤਾ ਜਾ ਸਕਦਾ ਹੈ। ਇਹ ਇੱਕ ਬਹੁਤ ਵੱਡਾ ਕੁਐਸਚਨ ਹੈ ਤੇ ਇਸ ਦੇ ਬਾਰੇ ਜਾਗਰੂਕ ਹੋਣਾ, ਇਸ ਦੇ ਬਾਰੇ ਸੋਚ ਵਿਚਾਰ ਕਰਨਾ ਹਰ ਇੱਕ Patiala ਨਿਵਾਸੀ ਵਾਸਤੇ ਇਸ ਵੇਲੇ ਜ਼ਰੂਰੀ ਬਣ ਚੁੱਕਿਆ ਹੈ, ਕਿਉਂਕਿ ਇਸ ਵੇਲੇ ਫਿਰ ਤੋਂ ਜਿਹੜਾ ਇਹ ਬਾਰਿਸ਼ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਬਾਰਿਸ਼ ਆਉਣ ਦਾ ਸੰਭਾਵਨਾ ਇਸ ਵਾਰ ਫਿਰ ਤੋਂ ਵੱਧ ਹੋ ਸਕਦੀ ਹੈ, ਪਰ ਇਸ ਚੀਜ਼ ਦੀ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਡਾਟਾ ਨਹੀਂ ਆਇਆ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੇਕਰ ਇਹ ਐਕਸਕਲੂਸਿਵ ਸਟੋਰੀ ਵਧੀਆ ਲੱਗੀ ਤਾਂ ਸ਼ੇਅਰ ਕਰਨੀ ਨਾ ਭੁੱਲਿਓ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।